ਮਹਿਮੂਦ ਗਜ਼ਨਵੀ ਦੇ ਹਮਲਿਆਂ ਦੇ ਵਿੱਚ ਤੋੜੇ ਗਏ ਇਸ ਮੰਦਰ ਦੇ ਪੱਥਰ ਅੱਜ ਵੀ ਆਪਣੇ ਅਤੀਤ ਦੀ ਬਾਤ ਪਾਉਂਦੇ ਇਸ ਮੰਦਰ ਦੇ ਵਿਹੜੇ ਦੇ ਵਿੱਚ ਖਿਲਰੇ ਪਏ ਤੁਹਾਨੂੰ ਮਿਲ ਜਾਣਗੇ। ਪੱਥਰਾਂ 'ਤੇ ਬਣੇ ਸੂਰਜਮੁਖੀ ਦੇ ਫੁੱਲਾਂ ਤੋਂ ਪਤਾ ਲੱਗਦਾ ਕਿ 9ਵੀਂ ਸਦੀ ਵਿੱਚ ਇੱਥੇ ਸੂਰਜਮੁਖੀ ਦੀ ਫਸਲ ਹੁੰਦੀ ਰਹੀ ਹੋਵੇਗੀ। ਮੰਦਰ ਦਾ ਮੂੰਹ ਪੂਰਬ ਦਿਸ਼ਾ ਵਿੱਚ ਬਣਾਇਆ ਗਿਆ ਸੀ ਤਾਂ ਜੋ ਚੜ੍ਹਦੇ ਸੂਰਜ ਦੀ ਪਹਿਲੀ ਕਿਰਨ ਮੰਦਰ ਦੇ ਵਿੱਚ ਮੂਰਤੀ 'ਤੇ ਆ ਕੇ ਪੈ ਸਕੇ। ਹਾਂਜੀ ਮਿੱਤਰੋ, ਮੈਂ ਗੁਰਪ੍ਰੀਤ pashouria, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਇਸ ਵਾਰ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ Abhaneri ਪਿੰਡ ਦੇ ਵਿੱਚ ਤੇ ਇੱਥੇ ਆਪਾਂ ਦੇਖਾਂਗੇ Harshad Mata ਮੰਦਰ। Harshad Mata ਦਾ ਇਹ ਮੰਦਰ 9ਵੀਂ ਸਦੀ ਦੇ ਵਿੱਚ ਬਣਿਆ ਸੀ। Harshad Mata ਤੋਂ ਭਾਵ ਖੁਸ਼ੀਆਂ ਦੀ ਦੇਵੀ। ਆਓ ਆਪਾਂ ਦਰਸ਼ਨ ਕਰਦੇ ਹਾਂ ਮੰਦਰ ਦੇ। ਮਹਾਮੇਰੂ ਸ਼ੈਲੀ, ਜਿਸ ਨੂੰ ਕਿ ਭਾਰਤੀ ਨਾਗਰਾ ਸ਼ੈਲੀ ਬੋਲਦੇ ਹਨ, ਉਸ ਵਿੱਚ ਬਣਿਆ ਇਹ ਮੰਦਰ ਪੂਰਬ ਮੁਖੀ ਹੈ, ਜੋ ਚਾਂਦ ਬਾਵੜੀ ਤੋਂ ਚੜ੍ਹਦੇ ਵੱਲ ਹੈ। ਮੰਦਰ ਤੇ ਬਾਵੜੀ ਇੱਕੋ ਸਮਿਆਂ ਦੇ ਵਿੱਚ ਬਣਾਏ ਗਏ, ਕਿਉਂਕਿ ਉਸ ਵੇਲੇ ਦੇ ਰਾਜ ਪਰਿਵਾਰ ਉਸ ਬਾਵੜੀ ਦੇ ਵਿੱਚ ਇਸ਼ਨਾਨ ਕਰਕੇ ਹੀ ਮੰਦਰ ਤੱਕ ਮੱਥਾ ਟੇਕਣ ਆਉਂਦੇ ਸਨ। ਕਹਿੰਦੇ ਸਨ ਉਸ ਸਮੇਂ ਬਾਵੜੀ ਤੋਂ ਮੰਦਰ ਤੱਕ ਭੂਮੀਗਤ ਸੁਰੰਗ ਹੋਇਆ ਕਰਦੀ ਸੀ, ਜੋ ਅੱਜ ਕੱਲ੍ਹ ਬੰਦ ਕਰ ਦਿੱਤੀ ਗਈ ਹੈ। ਮੰਦਰ ਗਰਭ ਗ੍ਰਹਿ ਪੰਚਰਥ ਸ਼ੈਲੀ ਵਿੱਚ ਬਣਿਆ ਹੋਇਆ ਹੈ। ਮੰਦਰ ਦੀ ਛੱਤ 'ਤੇ ਬਣਿਆ ਗੁੰਬਦ ਬਾਅਦ ਵਿੱਚ ਬਣਾਇਆ ਪ੍ਰਤੀਤ ਹੁੰਦਾ ਹੈ। ਕਹਿੰਦੇ ਨੇ ਕਿ ਇਹ ਮੰਦਰ ਕਾਫੀ ਉੱਚਾ ਹੁੰਦਾ ਸੀ ਜਦੋਂ ਇਹ ਬਣਿਆ ਸੀਗਾ, ਅਤੇ ਇਸ ਦੇ ਵਿੱਚ ਜਿਹੜੀ ਅਸਲੀ ਮੂਰਤੀ ਸੀ Harshad Mata ਦੀ, ਉਹ 6 ਫੁੱਟ ਉੱਚੀ ਨੀਲਮ ਪੱਥਰ ਦੀ ਬੇਸ਼ਕੀਮਤੀ ਮੂਰਤੀ ਬਣਾਈ ਹੋਈ ਸੀ, ਜੋ ਕਿ ਬਾਅਦ ਦੇ ਵਿੱਚ ਚੋਰੀ ਹੋ ਗਈ। ਜੇ ਤੁਸੀਂ ਦੇਖੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਉਹਨਾਂ ਸਮਿਆਂ ਦੇ ਵਿੱਚ ਜਦੋਂ ਕੋਈ ਬਿਜਲੀ ਦੇ ਔਜ਼ਾਰ ਨਹੀਂ ਹੁੰਦੇ ਸਨ ਤਾਂ ਇੰਨੀ ਬਰੀਕੀ ਦੇ ਵਿੱਚ ਕੰਮ ਕਰਨਾ ਕਿੰਨਾ ਔਖਾ ਹੁੰਦਾ ਹੋਵੇਗਾ। ਬਹੁਤ ਸੋਹਣਾ ਕੰਮ ਕੀਤਾ ਕਾਰੀਗਰਾਂ ਨੇ ਜਿਨ੍ਹਾਂ ਨੇ ਬਣਾਇਆ। ਦੇਖੋ ਸੂਰਜਮੁਖੀ ਦੇ ਫੁੱਲ, ਇਹਦਾ ਮਤਲਬ ਕਿ 8ਵੀਂ 9ਵੀਂ ਸਦੀ ਦੇ ਵਿੱਚ Rajasthan ਦੇ ਇਸ ਖੇਤਰ ਦੇ ਵਿੱਚ ਵੀ ਸੂਰਜਮੁਖੀ ਦੀ ਫਸਲ ਜ਼ਰੂਰ ਉੱਗਦੀ ਹੋਵੇਗੀ। ਇਸ ਤੋਂ ਇਲਾਵਾ ਜੇ ਦੇਖੋ ਤਾਂ ਤੁਸੀਂ ਮੰਦਰ ਦੇ ਆਲੇ ਦੁਆਲੇ ਹੋਰ ਵੀ ਬਹੁਤ ਸਾਰੀਆਂ ਮੂਰਤੀਆਂ ਜਿਹੜੀਆਂ ਹੈਗੀਆਂ ਉਸ ਸਮੇਂ ਦੀਆਂ ਬਣੀਆਂ ਹੋਈਆਂ ਨੇ। ਬੇਲ ਬੂਟੇ, ਬਹੁਤ ਸ਼ਾਨਦਾਰ ਕਲਾਕਾਰੀ ਜਿਹੜੀ ਇਸ ਕੀਤੀ ਗਈ ਸੀ। ਅੱਜ ਇਹ ਮੰਦਰ ਛੋਟਾ ਜਾਪਦਾ, ਪਰ ਕਹਿੰਦੇ ਬਹੁਤ ਵੱਡਾ ਉੱਚਾ ਮੰਦਰ ਹੋਇਆ ਕਰਦਾ ਸੀ ਇਹ, ਕਿਉਂਕਿ ਜਦੋਂ ਇਸ ਨੂੰ ਤੋੜਿਆ ਗਿਆ ਤਾਂ ਇਸ ਦੇ ਸਿਖਰ, ਅਮਾਲਕਾ ਅਤੇ ਹੋਰ ਬਹੁਤ ਸਾਰੇ ਸਤੰਭ ਵਗੈਰਾ ਅੱਜ ਵੀ ਤੁਹਾਨੂੰ ਮੰਦਰ ਦੇ ਵਿਹੜੇ ਦੇ ਵਿੱਚ ਖਿਲਰੇ ਮਿਲ ਜਾਣਗੇ, ਜਿਸ ਤੋਂ ਪਤਾ ਲੱਗਦਾ ਵੀ ਜਦੋਂ ਇਹ ਆਪਣੇ ਅਸਲੀ ਰੂਪ ਦੇ ਵਿੱਚ ਹੋਵੇਗਾ ਤਾਂ ਕਿੱਡਾ ਵੱਡਾ ਮੰਦਿਰ ਹੋਣਾ। ਇਹ ਪੂਰਬ ਮੁਖੀ ਮੰਦਿਰ ਹੈ, ਕਿਉਂਕਿ ਚੜ੍ਹਦੇ ਸੂਰਜ ਦੀ ਜਿਹੜੀ ਕਿਰਨ ਹੈ ਉਹ ਸਿੱਧੀ ਆ ਕੇ ਗਰਭ ਗ੍ਰਹਿ ਦੇ ਵਿੱਚ ਮੂਰਤੀ 'ਤੇ ਪੈਂਦੀ ਹੁੰਦੀ ਸੀ। ਬਹੁਤ ਸ਼ਾਨਦਾਰ ਕੰਮ ਕੀਤਾ ਗਿਆ ਹੈ। ਚਾਂਦ ਬਾਵੜੀ ਦੇਖਣ ਤੋਂ ਬਾਅਦ Harshad Mata ਦਾ ਮੰਦਿਰ ਜ਼ਰੂਰ ਦੇਖਣਾ ਚਾਹੀਦਾ, ਕਿਉਂਕਿ Harshad Mata ਦਾ ਮੰਦਿਰ ਦੇਖੇ ਬਿਨਾਂ ਜਿਹੜੀ ਇਹ Abhaneri ਦੀ ਯਾਤਰਾ ਅਧੂਰੀ ਹੈ। ਦੇਖੋ ਕਿੰਨਾ ਕਮਾਲ ਦਾ ਕੰਮ ਹੈ, ਬਹੁਤ ਬਰੀਕੀ ਨਾਲ। ਵੱਡੀ ਗੱਲ ਤਾਂ ਇਹ ਹੈ ਕਿ ਇਹ ਪੱਥਰ ਦੇ ਵਿੱਚੋਂ ਇਸ ਦੀ ਨਕਾਸ਼ੀ ਇੰਨੇ ਸੋਹਣੇ ਤਰੀਕੇ ਨਾਲ ਕੀਤੀ ਗਈ ਹੈ ਕਿ ਉਸ ਸਮੇਂ ਕੋਈ ਔਜ਼ਾਰ ਵੀ ਨਹੀਂ ਹੁੰਦਾ ਸੀ ਕਿ ਕਿੰਨਾ ਫੁੱਲ ਬੂਟੇ ਪਾਏ ਆ। ਬਹੁਤ ਸ਼ਾਨਦਾਰ ਮੰਦਿਰ ਸੀ ਇਹ Abhaneri ਦਾ Harshad Mata, ਖੁਸ਼ੀਆਂ ਦੀ ਦੇਵੀ ਜਿਸ ਨੂੰ ਉਹ ਮੰਨਦੇ ਨੇ। ਇਹ ਦੇਖ ਕੇ ਅਸੀਂ ਅੱਗੇ ਆਪਣੀ ਅਗਲੀ ਯਾਤਰਾ ਵੱਲ ਵੱਧ ਜਾਂਦੇ ਹਾਂ, ਕਿਉਂਕਿ ਇਹ Abhaneri ਦਾ ਸਾਡਾ ਇਹ ਦੂਸਰਾ ਗੇੜਾ ਸੀ, ਤਾਂ ਹਰ ਵਾਰ ਇੱਥੇ ਆ ਕੇ ਨਵਾਂ ਸਕੂਨ ਮਿਲਦਾ, ਨਵਾਂ ਕੁਛ ਸਿੱਖਣ ਨੂੰ ਮਿਲਦਾ। ਸੋ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਗਲੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦੁਨੀਆ ਦੇ ਸੱਤੇ ਅਜੂਬੇ ਭਾਰਤ ਦੀ ਧਰਤੀ 'ਤੇ ਇੱਕੋ ਥਾਂ 'ਤੇ ਦਿਖਾਵਾਂਗੇ। ਧੰਨਵਾਦ।